ਦੁਨੀਆ ਦੀ ਪ੍ਰਸਿੱਧ ਬ੍ਰਿਟਿਸ਼ ਕਾਰ ਕੰਪਨੀ ਜੈਗੁਆਰ ਵੱਲੋਂ ਇਲੈਕਟ੍ਰੋਨਿਕ ਕਾਰਾਂ ਦੇ ਖੇਤਰ ਵਿੱਚ ਇੱਕ ਨਵੀਂ ਕ੍ਰਾਂਤੀ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਜੈਗੁਆਰ ਬ੍ਰਾਂਡ ਦੁਨੀਆ ਦਾ ਮੰਨਿਆ ਪਰਮੰਨਿਆ ਬ੍ਰਾਂਡ ਹੈ। ਹੁਣ ਕੰਪਨੀ ਵੱਲੋਂ ਸਭ ਤੋਂ ਵੱਧ ਸਪੀਡ ਵਾਲੀ ਅਤੇ ਇੱਕ ਵਾਰ ਚਾਰਜ ਕਰਨ ਪਿੱਛੋਂ ਸਭ ਤੋਂ ਵੱਧ ਸਮਾਂ ਚੱਲਣ ਵਾਲੀ ਕਾਰ ਲਾਂਚ ਕੀਤੀ ਜਾ ਰਹੀ ਹੈ। ਅਜੇ ਕੁਝ ਸਮਾਂ ਪਹਿਲਾਂ ਹੀ ਜੈਗੁਆਰ ਨੇ ਆਪਣਾ ਲੋਗੋ ਵੀ ਚੇਂਜ ਕਰ ਲਿਆ ਸੀ। ਹੁਣ ਜੈਗੁਆਰ ਵੱਲੋਂ ਆਪਣੇ ਬ੍ਰਾਂਡ ਨੂੰ ਨਵੀਂ ਪਹਿਚਾਣ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਕਾਰਨ ਹੀ ਹੁਣ ਇਲੈਕਟ੍ਰੋਨਿਕ ਵਾਹਨਾਂ ਦੇ ਖੇਤਰ ਵਿੱਚ ਇਹ ਕੰਪਨੀ ਨਵੇਂ ਮੀਲ ਪੱਥਰ ਕਾਇਮ ਕਰੇਗੀ। ਜੈਗੁਆਰ ਦੀ ਰਣਨੀਤੀ ਕੇਵਲ ਨਵੇਂ ਵਾਹਨਾਂ ਦੇ ਉਤਪਾਦਨ ਤੱਕ ਹੀ ਸੀਮਤ ਨਹੀਂ, ਬਲਕਿ ਇਹ ਆਪਣੇ ਬ੍ਰਾਂਡ ਦੀ ਸਮੁੱਚੀ ਪੇਸ਼ਕਾਰੀ ਨੂੰ ਨਵੇਂ ਢੰਗ ਨਾਲ ਤਬਦੀਲ ਕਰ ਰਹੀ ਹੈ। ਜੈਗੁਆਰ ਦਾ ਮੁੱਖ ਟੀਚਾ ਆਪਣੇ ਬ੍ਰਾਂਡ ਨੂੰ ਸਿਰਫ ਲਗਜ਼ਰੀ ਸਪੋਰਟਸ ਕਾਰਾਂ ਦੇ ਨਾਲ ਹੀ ਨਹੀਂ, ਸਗੋਂ ਇੱਕ ਆਧੁਨਿਕ, ਪਰਿਵਰਤਨਸ਼ੀਲ ਅਤੇ ਟਿਕਾਊ ਬ੍ਰਾਂਡ ਵਜੋਂ ਸਥਾਪਿਤ ਕਰਨਾ ਹੈ। ਇਲੈਕਟ੍ਰੋਨਿਕ ਵਾਹਨਾਂ ਲਈ ਤਿਆਰੀ ਕਰਦੇ ਹੋਏ ਜੈਗੁਆਰ ਆਪਣੇ ਗਾਹਕਾਂ ਲਈ ਇੱਕ ਨਵਾਂ ਅਨੁਭਵ ਸਿਰਜਣ ਦੀ ਯੋਜਨਾ ਬਣਾ ਰਹੀ ਹੈ। ਨਵੇਂ ਲੋਗੋ ਦੀ ਪੇਸ਼ਕਾਰੀ ਦੇ ਲੋਕਾਂ ਵਿੱਚ ਵੱਖ-ਵੱਖ ਪ੍ਰਤੀਕਰਮ ਪੈਦਾ ਕੀਤੇ ਜਾਂਦੇ ਹਨ। ਕੁਝ ਲੋਕ ਇਸ ਨਵੇਂ ਬ੍ਰਾਂਡ ਦੀ ਅਪਰੋਚ ਨੂੰ ਉਤਸ਼ਾਹਿਤ ਕਰ ਰਹੇ ਹਨ, ਜਦੋਂ ਕਿ ਕੁਝ ਲੋਕ ਇਸ ਨੂੰ ਮਾਰਕੀਟ ਦੇ ਬਦਲਾਅ ਵਜੋਂ ਵੇਖ ਰਹੇ ਹਨ। ਪਰ ਜੈਗੁਆਰ ਦਾ ਮੰਨਣਾ ਹੈ ਕਿ ਬਦਲਾਅ ਕੰਪਨੀ ਦੇ ਭਵਿੱਖ ਲਈ ਬੇਹੱਦ ਮਹੱਤਵਪੂਰਨ ਰਹੇਗਾ। ਇਲੈਕਟ੍ਰੋਨਿਕ ਵਾਹਨ ਉਦਯੋਗ ਵਿੱਚ ਤੇਜ਼ੀ ਨਾਲ ਬਦਲਾਅ ਆ ਰਹੇ ਹਨ। ਜੈਗੁਆਰ ਇਸ ਬਦਲਾਅ ਦਾ ਹਿੱਸਾ ਬਣਨਾ ਚਾਹੁੰਦੀ ਹੈ ਅਤੇ ਆਪਣੇ ਆਪ ਨੂੰ ਇੱਕ ਨਵੀਨਤਾਪੂਰਨ ਅਤੇ ਟਿਕਾਊ ਕਾਰ ਨਿਰਮਾਤਾ ਵਜੋਂ ਸਥਾਪਿਤ ਕਰਨਾ ਚਾਹੁੰਦੀ ਹੈ। ਉਹਨਾਂ ਦਾ ਉਦੇਸ਼ ਕੇਵਲ ਇੱਕ ਨਵੀਂ ਕਾਰ ਬਣਾਉਣਾ ਨਹੀਂ, ਬਲਕਿ ਇੱਕ ਨਵਾਂ ਕ੍ਰਾਂਤੀ ਲਿਆਉਣਾ ਹੈ। ਜੈਗੁਆਰ ਦਾ ਇਹ ਬਦਲਾਅ ਸਿਰਫ ਇੱਕ ਕਾਰ ਕੰਪਨੀ ਦਾ ਨਹੀਂ, ਬਲਕਿ ਸਮੁੱਚੇ ਆਟੋਮੋਟਿਵ ਉਦਯੋਗ ਲਈ ਇੱਕ ਉਦਾਹਰਨ ਹੈ। ਆਵਾਜਾਈ ਅਤੇ ਟਰਾਂਸਪੋਰਟ ਦੇ ਖੇਤਰ ਵਿੱਚ ਹੋ ਰਹੇ ਬਦਲਾਅ ਨੂੰ ਧਿਆਨ 'ਚ ਰੱਖਦੇ ਹੋਏ ਜੈਗੁਆਰ ਆਪਣੇ ਬ੍ਰਾਂਡ ਨੂੰ ਨਵੀਨਤਾ ਅਤੇ ਟਿਕਾਊਪਨ ਦੇ ਨਾਲ ਜੋੜ ਰਹੀ ਹੈ। ਆਉਂਦੇ ਸਮੇਂ ਵਿੱਚ ਜੈਗੁਆਰ ਦੇ ਇਸ ਬਦਲਾਅ ਨੂੰ ਲੋਕਾਂ ਦੇ ਪ੍ਰਤੀਕਰਮ ਤੇ ਬਾਜ਼ਾਰ ਦੀਆਂ ਪ੍ਰਤੀਕਿਰਿਆ ਨਾਲ ਨਾਪਿਆ ਜਾਵੇਗਾ। ਜੈਗੁਆਰ ਦਾ ਮੰਨਣਾ ਹੈ ਕਿ ਇਹ ਬਦਲਾਅ ਉਹਨਾਂ ਨੂੰ ਭਵਿੱਖ ਦੀਆਂ ਚੁਣੌਤੀਆਂ ਲਈ ਤਿਆਰ ਕਰੇਗਾ ਅਤੇ ਬਦਲ ਰਹੀ ਦੁਨੀਆ ਵਿੱਚ ਜੈਗੁਆਰ ਦੀ ਤਰੱਕੀ ਲਈ ਲਾਹੇਵੰਦ ਸਾਬਤ ਹੋਵੇਗਾ।